ਨਾਮ ਤੁਹਾਡਾ ਹੈ ਮੇਰਾ ਨਾਮ ਬਿੱਟੂ ਬੇਨੀਪਾਲ ਹੈ ਮੈਂ ਚੰਡੀਗੜ੍ਹ ਤੋਂ ਇਹ ਨੰਬਰ ਮੇਰਾ ਗਰੁੱਪ ਬੀਜੀ ਹੈ ਤੇ ਜਿਹੜੀ ਆ ਦੋ ਤਿੰਨ ਦਿਨ ਤੋਂ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਲੜਕੀ ਦੀ ਵੀਡੀਓ ਇਹਦੇ ਬਾਰੇ ਆਪਾਂ ਗੱਲ ਕਰਨੀ ਹੈ ਕਿ ਇਹਦੀ ਜਿਹੜੀ ਅਸਲ ਸਚਾਈ ਆ ਉਹ ਵੀਡੀਓ ਕੱਲੀ ਸਿਰਫ ਜਿਹੜੀ 10 ਸੈਕਿੰਡ ਦੀ ਵੀਡੀਓ ਉਹ ਦੇਖ ਕੇ ਨਹੀਂ ਪੂਰੀ ਵੀਡੀਓ ਦਿੱਖੀ ਜਾਵੇ ਤੇ ਰਿਕਾਰਡਿੰਗ ਘੜਾਓ ਤੇ ਆਪਣਾ ਟੈਲਸ ਤੋਂ ਉਹਦੇ ਵਿੱਚ ਪੂਰਾ ਸਾਰਾ ਹੋਊਗਾ ਤੇ ਇਹ ਕੁੜੀ ਸਟੇਜ ਦੇ ਉੱਪਰ ਤੇ ਪਾਰਟੀ ਨੂੰ ਗਲਤ ਬੋਲ ਰਹੀ ਸੀ ਮਾਈਕ ਦੇ ਵਿੱਚ ਤੇ ਪਾਰਟੀ ਨੇ ਇਹਨੂੰ ਥੱਲੇ ਜਾਣ ਵਾਸਤੇ ਕਿਹਾ ਜਾਂ ਕਿ ਫਲੋਰ ਤੇ ਜਾਣ ਵਾਸਤੇ ਕਿਹਾ ਇਹਨੂੰ ਤੇ ਫਿਰ ਇਹ ਥੱਲੇ ਗਈ ਨਹੀਂ ਦੁਬਾਰੇ ਡੀਜੇ ਬੰਦ ਕਰਵਾਤੇ ਆ ਉਹਨਾਂ ਨੇ ਵੀ ਤੁਸੀਂ ਜਾਓ ਸਾਡੀ ਪੇਵਡ ਵੀ ਦੇ ਤੇ ਇਹ ਕੁੜੀ ਫਿਰ ਦੁਬਾਰਾ ਸਟੇਜ ਤੇ ਕੱਲੀ ਉੱਪਰ ਸੀ ਡੀਜੇ ਬੰਦੇ ਸੀ ਸਕਰੀਨਾਂ ਬੰਦੇ ਸੀ ਗਿਆ ਕੋਈ ਕੁੜੀ ਨਹੀਂ ਸੀ ਪਿੱਛੇ ਸਟਾਫ ਸਾਰਾ ਪਿੱਛੇ ਖੜਾ ਸੀ ਮੁੰਡੇ ਵੀ ਪੰਗੜਿਆਏ ਤੇ ਕੁੜੀਆਂ ਵੀ ਇਹ ਕੱਲੀ ਮਾਈਕ ਦੇ ਵਿੱਚ ਉੱਥੇ ਬੋਲ ਰਹੀ ਸੀ ਤੇ ਜਿਵੇਂ ਕਿ ਲੜਕੀ ਵਾਲਾ ਕਹਿਆ ਜਾ ਰਿਹਾ ਸੀ ਕਿ ਮੇਰੇ ਨਾਲ ਸਟੇਜ ਤੇ ਜੋ ਘਟਨਾ ਸਪੰਥੀ ਮੈਂ ਦੁਖੀ ਹੋਗੀ ਨਹੀਂ ਦੁਖੀ ਨਹੀਂ ਇਹਨੇ ਡ੍ਰਿੰਕ ਵੀ ਕੀਤੀ ਹੋਈ ਸੀਗੀ ਇਹ ਥੱਲੇ ਤੋਂ ਫੇਰ ਦੁਬਾਰੇ ਉੱਪਰ ਗਈ ਹੈ ਮਾਈਕ ਵਿੱਚ ਪਾਰਟੀ ਨੂੰ ਗਲਤ ਬੋਲ ਰਹੀ ਸੀ ਉਹ ਜੋ ਗਲਾਸ ਮਾਰਿਆ ਪਾਰਟੀ ਨੇ ਤੇ ਉਹ ਜਦੋਂ ਬਹੁਤ ਜ਼ਿਆਦਾ ਬੋਲ ਰਹੀ ਸੀ ਉਹ ਤਾਂ ਉਹਨਾਂ ਨੇ ਉੱਪਰ ਸਟੇਜ ਤੇ ਉਹਨੂੰ ਗਲਾਸ ਮਾਰਿਆ ਸੀਗਾ ਉਹ ਉਹਨਾਂ ਵਿੱਚ ਸਥਾਨਕ ਪੁਲਿਸ ਵੱਲੋਂ 4 ਬੰਦੇ ਮਕਰਵਾ ਦਾ ਟਿਕਾਣਾ ਕੀ ਕਹਿਣਾ ਚਾਹੁੰਦਾ ਕੀ ਇਨਸਾਫ ਦੀ ਮੰਗ ਕਰਦਾ ਨਹੀਂ ਉਹ ਦੇਖੋ ਪਰਚਾ ਗਲਤ ਹੋਇਆ ਇਹਦੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਕੱਲਾ ਇੱਕ ਤੁਸੀਂ ਦੇਖ ਕੇ ਪਰਚਾ ਕਰਦੇ ਆ ਕਿ ਜਿਹੜਾ ਲਾਡੀ ਗਿੱਲੇ ਉਪਰ 스테ਜ ਦੇ ਉਹੀ ਲੈ ਕੇ ਆਏ ਸੀ ਇਹਨੂੰ ਉਹੀ 스테ਜ ਤੇ ਥੱਲੇ ਲੈ ਕੇ ਜਾ ਰਿਹਾ ਸੀਗਾ ਇਹਨੇ ਇਹ ਵੀ ਕਿਹਾ ਮੇਰੀ ਸਪੋਰਟ ਚ ਕੋਈ ਨਿਕੜਿਆ ਉਹ ਬੰਦਾ ਹੀ ਇਹਨੂੰ 스테ਜ ਤੇ ਥੱਲੇ ਲੈ ਕੇ ਜਾ ਰਿਹਾ ਸੀਗਾ ਇਹ ਵੀਡੀਓ ਵਾਇਰਲ ਹੋ ਗਈ ਨੇ ਤਾਂ ਮੈਂ ਸ਼ਰਾਰਤ ਕਰ ਲੱਗ ਰਹੀ ਹੈ ਕਿਵੇਂ ਲੱਗ ਰਹੀ ਹੈ ਨਹੀਂ ਇਹ ਸ਼ਰਾਰਤ ਹੈ ਪਤਾ ਨਹੀਂ ਇਹਨੇ ਫ੍ਰੇਮ ਲੈਣ ਵਾਸਤੇ ਇਹ ਕੀਤਾ ਇਹਨੂੰ ਦੇਖੋ ਨੂੰ ਪਤਾ ਇਹ ਇੱਕ ਵਾਰੀ ਹੋਣ ਤੋਂ ਬਾਅਦ ਪਤਾ ਲੱਗੋ ਇਹਨੇ ਕੀ ਕੀਤਾ ਸਾਡੇ ਨਾਂ ਦਾ ਗਰੁੱਪ ਹੁੰਦੇ ਨੇ ਕਿ ਤੁਸੀਂ ਵੀ ਕੋਈ ਬਹੁਤ ਨਹੀਂ ਸਾਡੇ ਗਰੁੱਪ ਦਾ ਅੱਜ ਤੱਕ ਕੋਈ ਵੀ ਇੰਨੀਆਂ ਕੁੜੀਆਂ ਆਪਣੇ ਕੋ ਕੰਮ ਕਰਦੀਆਂ ਨੇ ਮੁੰਡੇ ਕੁੜੀਆਂ ਕਦੀ ਕਿਸੇ ਦੀ ਕੋਸ਼ਿਸ਼ ਕਰਦੀਆਂ ਨਾ ਕੋਈ ਕੁੜੀ ਇਦਾਂ ਕਰਦੀ ਕੋਈ ਪਾਰਟੀ ਇਦਾਂ ਨਹੀਂ ਜਾਂਦੀ ਵੀ ਥੱਲੇ ਆਓ ਇਹ ਬਿਲਕੁਲ ਗਲਤ ਹੈ ਇਹ ਆਪ ਉੱਪਰ ਇਸ਼ਾਰੇ ਕਰੀ ਸੀ ਗਲਤ ਤੇ ਇਹਦੇ ਇਹਦਾ ਕਸੂਰ ਹੈ ਹਾਂ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਆ ਜੀ ਲੱਡੀ ਗੱਲ ਹੈ ਸਰ ਸਾਰਾ ਪੁਲਿਸ ਸਟੇਸ਼ਨ ਆਈ ਵੀਡੀਓ ਫਾਇਰਲ ਹੋਈ ਸੀ ਜੋ ਡਾਂਸਰ ਤੇ ਗਲਾਸ ਮਾਰਿਆ ਗਿਆ ਸੀ ਹਾਂ ਬੜਾ ਵਿਵਾਦ ਉੱਠਿਆ ਤੇ ਉਸ ਦੇ ਵਿੱਚ ਤੁਸੀਂ ਉਸ ਜੀ ਦਾ ਅਕਸ ਨੂੰ ਸਾਈਡ ਤੇ ਲੈ ਕੇ ਜਾ ਰਹੇ ਹੋ ਹਾਂਜੀ ਕੀ ਕਹਿਣਾ ਚਾਹਦੇ ਮੈਂ ਇਹੀ ਕਹਿਣਾ ਚਾਹੁੰਦਾ ਜੀ ਦੇਖੋ ਉਹ ਸਿਰਫ ਤੁਸੀਂ 10 ਸਕਿੰਟ ਦੀ ਵੀਡੀਓ ਦੇਖੀ ਆ ਵੀ ਤੁਸੀਂ ਉਹ ਨੂੰ ਲੈ ਕੇ ਜਾ ਰਹੇ ਹੋ ਉਹਦੇ ਵਿੱਚ ਪੂਰੀ ਸੱਚਾਈ ਨਹੀਂ ਹੈਗੀ ਜਿਹੜੀ ਸੱਚਾਈ ਅਸਲੀ ਉਹ ਹੋਰ ਆ ਕੀ ਸੱਚਾਈ ਹੈ ਸੱਚਾਈ ਇਹ ਆ ਜੀ ਦੇਖੋ ਉਹ ਪਾਰਟੀ ਨੇ ਦੋ ਤਿੰਨ ਵਾਰ ਉਹਨੂੰ ਕਹਿਤਾ ਜਿਹੜਾ ਉਹ ਕਹਿੰਦੀ ਮੈਨੂੰ ਸਟੇਜ ਤੇ ਨੱਚਣ ਨੂੰ ਹਟਾ ਕੇ ਰਹੀ ਸੀ ਨਹੀਂ ਉਹ ਗੱਲ ਨਹੀਂ ਹੋਈ ਉਹਨਾਂ ਨੇ ਇਹ ਕਿਹਾ ਜੀ ਵੀ ਸਟੇਜ ਤੋਂ ਚਲੇ ਜਾਓ ਵੀ ਆਪਣੀ ਪੇਮੈਂਟ ਲਓ ਮੈਡਮ ਜੀ ਅਸੀਂ ਜੋ ਤੋਂ ਕੰਮ ਨਹੀਂ ਕਰਾਉਣਾ ਤੁਸੀਂ ਘਰ ਹੀ ਚਲੇ ਜਾਓ ਕਿਉਂ ਕਿ ਆਸ ਉਹਨਾਂ ਨੇ ਵੀ ਕੰਮ ਨਹੀਂ ਕਰਾਂ ਕੀ ਗੱਲ ਕਰਦਾ ਪਤਾ ਕੀ ਗੱਲ ਹੈ ਉੱਥੇ ਥੋੜੀ ਉਹਨਾਂ ਦੀ ਆਪਸ ਵਿੱਚ ਜਾਣ-ਬਣ ਹੋ ਗਈ ਸੀ ਉਹਦਾ ਕੰਮ ਨਹੀਂ ਉਹਨਾਂ ਨੂੰ અનਫਿਟ ਰਿਹਾ ਤੇ ਥੋੜਾ ਜਿਹਾ ਪਤਾ ਨਹੀਂ ਡਰਿੰਕ ਕੀਤੀ ਹੋਈ ਸੀ ਪਤਾ ਨਹੀਂ ਨਹੀਂ ਕੀਤੀ ਹੋਈ ਸੀਗੀ ਆਪਾਂ ਇਹ ਨਹੀਂ ਕਹਿ ਸਕਦੇ ਪਤਾ ਕੀ ਗੱਲ ਹੈ ਉਹਦੇ ਵਿੱਚ ਉਹਨਾਂ ਪਾਰਟੀ ਨੇ ਉਹਨੂੰ ਕਹਿਤਾ ਵੀ ਤੁਸੀਂ ਘਰੇ ਜਾਓ ਪੇਮੈਂਟ ਵੀ ਦੇਤੀ ਪਾਰਟੀ ਨੇ ਬੋਧ ਕਿਹਾ ਕਹਿੰਦੀ ਮੈਂ ਨਹੀਂ ਜਾਣਾ ਮੈਂ ਇੱਥੋਂ ਨਹੀਂ ਜਾਣਾ ਜਿਸ ਵਕਤ ਜਦੋਂ ਕੇਸ ਦੁਬਾਰਾ ਗਈ ਹੈ ਕਰੋ ਪ੍ਰੋਗਰਾਮ ਚੱਲ ਰਿਹਾ ਹੈ ਨਹੀਂ ਜੀ ਬੰਦ ਸੀ ਉਹਨੇ ਪੇਮੈਂਟ ਆ ਜੇ ਆ ਕੇ ਸਿੱਧਾ ਜਾ ਕੇ ਗਾਰਾਂ ਕੱਢਣੀਆਂ ਸ਼ੁਰੂ ਕਰ ਦਿੱਤੀ ਤੇ ਜਿਵੇਂ ਲੋਕਾਂ ਦੇ ਵਿੱਚ ਮੈਸੇਜ ਗਿਆ ਕਿ ਹਾਂਜੀ ਡਾਂਸ ਨਾਲ ਗਲਤ ਕਰ ਰਹੇ ਨੇ ਲੋਕ ਨਹੀਂ ਜੀ ਇਹਦਾ ਕੋਈ ਗੱਲ ਨਹੀਂ ਗਈ ਕੋਈ ਪਾਰਟੀ ਵੱਲੋਂ ਇਹਦਾ ਕੋਈ ਲੇਮ ਹੈ ਹੀ ਨਹੀਂਗਾ ਮੈਂ ਪਾਰਟੀ ਦੇ ਘਟੂ ਘਟ 40 50 ਬਕਸਾਂ ਲਾ ਚੁੱਕੀਆਂ ਪਹਿਲਾਂ ਹੁਣ ਤੁਸੀਂ ਸਿਮਾ ਪੁਲਿਸ ਤੋਂ ਸਾਇਆ ਕੀ ਮੰਨ ਕਰਨ ਲੱਗੇ ਮੰਨ ਕਰਨਾ ਹੈ ਵੀ ਵਸ ਦੇਖੋ ਉਹਦੀ ਪੂਰੀ ਇਨਕੁਆਰੀ ਕੀਤੀ ਜਾਵੇ ਵੀਡੀਓ ਜੀ ਇਹ ਨਹੀਂ ਹੁੰਦਾ ਵੀ ਇੱਕ ਦੇ ਇੱਕ ਪਾਸੇ ਦੇਖ ਕੇ ਕਹਿ ਦਈਏ ਵੀ ਆਪਾਂ ਦੂਜੇ ਕਾਰਵਾਈ ਕਰਾ ਜੀ ਨਹੀਂ ਪਹਿਲਾਂ ਪੂਰੀ ਉਹਦੀ ਅਨਕਵਾਰੀ ਕਰੀ ਚੀ ਆਵੇ ਜੀ ਨਾਮ ਤੁਹਾਡਾ ਜੀ ਮੇਰਾ ਨਾਮ ਸਖਸੀਅਰ ਫੋਰ ਪ੍ਰੈਜ਼ੀਡੈਂਟ ਪੰਜਾਬ ਜੀ ਜੀ ਤੁਸੀਂ ਸਮਾਪੁਰਸ਼ ਨੇ ਪਹੁੰਚੇ ਹੋ ਠੀਕ ਹੈਣਾ ਚਾਹੁੰਦੇ ਹਾਂ ਕਿ ਜੋ ਵੀਡੀਓ ਵਾਇਰਲ ਹੋਈ ਸੀ ਸਾਹਿਬ ਉਸਨੇ ਪੱਕਾ ਪਤਾ ਕੀਤਾ ਠੀਕ ਹੈ ਮੈਂ ਚਲੋ ਦੇਖੋ ਜੀ ਇਹ ਜਿਹੜੀ ਇੰਟਰਵਿਊ ਦਾ ਆਪਣੇ ਆ ਰਹੀ ਆ ਠੀਕ ਹੈ 10 ਸੈਕਿੰਡ ਦੀ ਵੀਡੀਓ ਆ ਰਹੀ ਆ ਦੇਖੋ ਪਹਿਲਾਂ ਤਾਂ ਸਾਨੂੰ ਵੀ ਇਹ ਦੇਖ ਕੇ ਬੜਾ ਦੁੱਖ ਲੱਗਿਆ ਸੀ ਵੀ ਕਿਉਂਕਿ ਸਾਡੇ ਪਰਿਵਾਰ ਦੀ ਕੁੜੀ ਆ ਵੀ ਇਹ ਗਲਤ ਹੋਇਆ ਪਰ ਜਦੋਂ ਅਸੀਂ ਸਾਰੀ ਗੱਲ ਤੱਕ ਪਹੁੰਚੇ ਤੇਰੀ ਇਹ ਗੱਲ ਤੱਕ ਪਤਾ ਲੱਗਦਾ ਉਸ ਟਾਈਮ ਸਾਡੇ ਦੇਖੋ ਬਿੱਟੂ ਭਾਜੀ ਜਿਹਨਾਂ ਦਾ ਫੈਕਸ਼ਨ ਸੀ ਲੱਡੀ ਭਾਜੀ ਹੈ ਨਾ ਬਾਕੀ ਸਾਡੇ ਭੰਗੜੇ ਵਾਲੇ ਜੋ ਵੀ ਸਾਡੀਆਂ ਲੜਕੀਆਂ ਸੀ ਉੱਥੇ ਮੌਜੂਦ ਸੀ ਉਹਨਾਂ ਦਾ ਪਤਾ ਲੱਗਦਾ ਵੀ ਪਰਿਵਾਰ ਨੇ ਦੋ ਚਾਰ ਬਾਰ ਆ ਕੇ ਇਹਨਾਂ ਨੂੰ ਕਿਹਾ ਵੀ ਤੁਸੀਂ ਸਟੇਜ ਤੇ ਨਾ ਆਓ ਠੀਕ ਹੈ ਜੀ ਜਦੋਂ ਸਾਨੂੰ ਪੇਮੈਂਟ ਦੇਤੀ ਸਾਡੇ ਵੀ ਕਿਸੇ ਆਰਗੇਨਾਈਜ਼ਰ ਨੇ ਪੇਮੈਂਟ ਦੇਤੀ ਸਾਡਾ ਫਰਜ਼ ਹੈ ਜੀ ਉਸ ਟਾਈਮ ਸਟੇਜ ਤੇ ਨਹੀਂ ਆਉਣਾ ਠੀਕ ਹੈ ਸਾਡਾ ਕੰਮ ਖਤਮ ਕਰਾਵੇ ਕੋਈ ਨਾ ਕਰਾਵੇ ਠੀਕ ਹੈ ਜੀ ਸਾਨੂੰ ਉੱਥੋਂ ਚਲੇ ਜਾਣਾ ਚਾਹੀਦਾ ਉਹ ਲੜਕੀ ਵਾਰ-ਵਾਰ ਜੈਦ ਕਰਕੇ ਸਟੇਜ ਤੇ ਆ ਰਹੀ ਸੀ ਇਸ ਕਰਕੇ ਹੀ ਪਾਰਟੀ ਨਾਲ ਦੁਆਰਾ ਰੌਲਾ ਪੈ ਗਿਆ ਜਿਵੇਂ ਜੇ ਪਤਾ ਲੱਗ ਰਿਹਾ ਕਿ ਡਾਂਸ ਤੇ ਡਰਿੰਕ ਕਿੱਤੀ ਸੀ ਬਿਲਕੁਲ ਦੇਖੋ ਜੀ ਅਸੀਂ ਉੱਥੇ ਮੌਜੂਦ ਨਹੀਂ ਸੀ ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਉੱਥੇ ਹਰ ਇੱਕ ਚੀਜ਼ ਦਾ ਦੇਖੋ ਮਲਾਇਆ ਕਰਾਣਾ ਕਰਾਣਾ ਚਾਹੀਦਾ ਕਿਉਂਕਿ ਡਰਿੰਕ ਉਹਦੇ ਵਿੱਚ ਆ ਜਾਣੀ ਚਾਹੀਦੀ ਲੜਕੀ ਨੇ ਮਾਰਨਿੰਗ ਇਹੀ ਚੀਜ਼ ਦੀ ਇੰਟਰਵਿਊ ਪਾਈ ਆ ਵੀ ਮੈਂ ਡਰਿੰਕ ਕਰਦੀ ਆ ਤੇ ਬਾਕੀ ਹੀ ਉਹ ਡਰਿੰਕ ਕਰਦੀ ਆ ਜੀ ਇਹ ਚ ਕੋਈ ਦੋ ਰਹਿ ਨਹੀਂ ਉਹ ਡਰਿੰਕ ਕਰਦੀ ਆ ਤੁਹਾਡਾ ਸਪ੍ਰੈਸਨ ਆਇਆ ਕੀ ਮੰਗ ਦੇਖੋ ਜੀ ਅਸੀਂ ਸਾਨੂੰ ਜੇ ਸਾਡਾ ਪਰਿਵਾਰ ਇੱਕ ਕੋਈ ਫਾਇਸਾ ਦਿੰਦਾ ਦੇਖੋ ਅਸੀਂ ਕੰਮ ਸਾਡਾ ਰਜਗਾਰ ਤੁਹਾਡੇ ਪਾਰਟੀਆਂ ਦੇ ਸਰਤੇ ਹੀ ਚੱਲਦਾ ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕਿਸੇ ਨਾਲ ਪਰਿਵਾਰ ਦੇ ਨਾਲ ਕੋਈ ਗਲਤ ਹੋਵੇ ਠੀਕ ਹੈ ਜੀ ਕਿਸੇ ਪਰਿਵਾਰ ਦੇ ਮੁੰਡੇ ਨਾਲ ਗਲਤ ਹੋਵੇ ਜੋ ਸਚਾਈ ਹੈ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਉਹ ਗੇਰਖਣੀ ਚਾਹੀਦੀ ਹੈ ਇੱਥੇ ਸਾਡੇ ਜੋ ਵੀ ਆਰਗੇਨਾਈਜ਼ਰ ਸੀ ਮੁੰਡੇ ਸੀ ਕੁੜੀਆਂ ਸੀ ਸਾਰੇ ਮੌਜੂਦ ਆ ਜੀ ਜੋ ਵੀ ਉੱਥੇ ਗੱਲਬਾਤ ਹੋਈ ਹੈ ਉਹ ਮੌਜੂਦ ਆ ਉਹ ਨਾਲ ਸ਼ਮਰਦਾ ਇਹ ਵੀ ਕਹਿਣਾ ਵੀ ਜਿਹੜੇ ਜਿਹੜੇ ਗਰੁੱਪ ਨਹੀਂ ਛੱਡੇ ਆਪਸ ਵਿੱਚ ਫਟੇ ਹੋਏ ਨੇ ਬਿਕੋਸ ਗਰੁੱਪ ਸਾਡੇ ਨੂੰ ਲੱਗਦੇ ਨੇ ਜਿਹੜੇ ਗਰੁੱਪ ਸਾਡੇ ਵੀ ਐਕਟੀਵ ਹੋ ਰਹੇ ਨੇ ਬਿਲਕੁਲ ਨਹੀਂ ਜੀ ਬਿਲਕੁਲ ਨਹੀਂ ਇਹ ਚ ਕੋਈ ਐਨਟੀ ਵਾਲੀ ਗੱਲ ਨਹੀਂ ਹੈਗੀ ਤੁਸੀਂ ਜਿਹੜੇ ਵੀ ਆਰਗੇਨਾਈਜ਼ਰਾਂ ਨੂੰ ਕਹੋ ਦੇਖੋ ਇੱਕ ਪਰਿਵਾਰ ਦੀ ਤਰ੍ਹਾਂ ਚੱਲਦੇ ਆਂ ਸਾਡੀਆਂ ਪੰਜਾਬ ਲੈਵਲ ਤੇ ਟੀਮਾਂ ਤੁਸੀਂ ਦੱਸੋ ਉਹਦੇ ਨਾਲ ਕਿਹੜਾ ਆਰਗੇਨਾਈਜ਼ਰ ਖੜਕੇ ਉਹਨੇ ਇੰਟਰਵਿਊ ਦਿੱਤੀ ਹੈ ਜੀ ਵੀ ਇਹ ਗਲਤ ਹੋਇਆ ਠੀਕ ਹੈ ਜੀ ਉੱਥੇ ਪਤਾ ਤਾਂ ਉਹਨਾਂ ਤੋਂ ਲੱਗਣਾ ਜਿਹੜੇ ਉੱਥੇ ਮੌਜੂਦ ਸੀਗੇ ਜੀ ਕਿਉਂਕਿ ਦੇਖੋ ਲੱਢੀ ਗੱਲ ਜਿਹੜਾ ਉਹ ਕਹਿ ਪੀ ਪਾਰਟੀਆਂ ਵਾਲੇ ਸਾਡੀ ਸੇਫਟੀ ਨਹੀਂ ਕਰਦੇ ਸਾਡੀ ਕੋਈ ਸੇਫਟੀ ਨਹੀਂ ਦੇਖੋ ਜੀ ਉਹ ਵਾਰ-ਵਾਰ ਆਰਗੇਨਾਈਜ਼ਰ ਜਿਹੜਾ ਹੀ ਬੰਦਾ ਉਹਨੂੰ ਲੈ ਕੇ ਗਿਆ ਜਾਂ ਤਿੰਨ ਆਰਗੇਨਾਈਜ਼ਰ ਉੱਥੇ ਹਾਜ਼ਰ ਸੀਗੇ ਉਹਨਾਂ ਨੇ ਵਾਰ-ਵਾਰ ਉਹਦੀ ਮਿਹਨਤ ਕੀਤੀ ਹੈ ਵੀ ਤੂੰ ਇੱਥੋਂ ਚਲੀ ਜਾ ਤੇ ਉਹ ਮੁੰਡਾ ਲਾਢੀ ਗੈਲੋ ਦੇ ਅੱਗੇ ਹੋ ਕੇ ਠੀਕ ਹੈ ਜੀ ਉਹਨੂੰ ਫੜ ਰਿਆ ਤੇ ਫਿਰ ਵੀ ਉਹ ਗੰਦੀਆਂ ਗਾਲਾਂ ਕੱਢ ਰਹੀ ਆ। ਨਾ ਜੀ ਅਲੀਸ਼ਾ ਪ੍ਰਧਾਨ ਲੁਧਿਆਣੇ ਤੋਂ ਮਣ ਜੀ ਮੈਂ ਕਿ ਵੀਡੀਓ ਵਾਇਰਲ ਹੋ ਗਈ। ਇਹ ਜਾਸ ਅਰਚੀ ਸੇ ਲਾਸਟ ਵਾਰ ਆ ਗਿਆ ਵਿਸ਼ਮਨਾਲਾ ਪੁਲਿਸ ਨੇ ਮਕਦਮਾ ਕਰ ਦਿੱਤਾ ਅੱਜ ਤੁਸੀਂ ਸਨਾਲਾ ਪੁਲਿਸੇ ਪਹੁੰਚੇ ਹੋ ਕੀ ਗੱਲ ਆ ਤੁਹਾਨੂੰ ਇਹ ਗਲਤ ਹੋਇਆ ਜੀ ਜੇ ਉਹਨਾਂ ਤੇ ਪਰਚਾ ਦਰਜ ਹੋ ਗਿਆ ਕਿਉਂਕਿ ਕਿਵਿਕ 10 ਸੈਕਿੰਡ ਦੀ ਵੀਡੀਓ ਦੇਖ ਕੇ ਤੁਸੀਂ ਕਿਸੇ ਨੂੰ ਜੱਜ ਕਰ ਰਹੇ ਹੋ ਗਲਤ ਹੈ 10 ਸੈਕਿੰਡ ਦੀ ਵੀਡੀਓ ਚ ਕੁਝ ਨਹੀਂ ਪਤਾ ਲੱਗਦਾ ਉੱਥੇ ਜਿਹੜੇ ਸਟਾਲਸ ਚ ਫੰਕਸ਼ਨ ਸੀ ਉੱਥੇ ਕੈਮਰਾਜ਼ ਲੱਗੇ ਹੋਏ ਆ ਉਹ ਕੈਮਰਾਜ਼ ਦੀ ਵੀਡੀਓ ਕਢਾਓ ਸੁਣਨ ਚਾਹਿਆ ਮੈਂ ਉੱਥੇ on the spot ਉੱਥੇ ਪ੍ਰੈਜ਼ెంట్ ਨਹੀਂ ਸੀ ਕਿ ਉਹਨੇ ਮਾਈਕ ਚ ਪਹਿਲੇ ਆਡੀਅੰਸ ਨੂੰ ਬਹੁਤ ਕੁਝ ਬੋਲ ਲਿਆ ਹੈ ਠੀਕ ਹੈ ਉਸ ਤੋਂ ਬਾਅਦ ਸਾਰੀ ਗੱਲ ਠੀਕ ਹੈ ਇੱਕ ਪਾਸੇ ਹੈ ਲੇਕਿਨ ਕਦੇ ਵੀ ਕੁੜੀ ਦਾ ਸਟੇਜ ਤੇ ਗਾਲੀ ਗਲੋਚ ਕਰਨ ਦਾ ਮਤਲਬ ਨਹੀਂ ਬਣਦਾ ਕਿਉਂਕਿ ਅਸੀਂ ਉਸ ਟਾਈਮ ਅਭੀ 25 ਮੈਂਬਰ ਆ ਉਹ ਪੂਰੀ ਬਰਾਤ ਹੈ ਹੈਨਾ ਫਿਰ ਵੀ ਉਹ ਬਹੁਤ ਡੀਸੈਂਟ ਬੰਦੇ ਸੀਗੇ ਜਿਨ੍ਹਾਂ ਨੇ ਮਤਲਬ ਫਿਰ ਵੀ ਕੀ ਪਹਿਣੇ ਤੂੰ ਚਲੀ ਜਾ ਪੇਮੈਂਟ ਵੀ ਦੇ ਦਿੱਤੀ ਉਹਨਾਂ ਦੇ ਹੱਥ ਤੇ ਗਲਤ ਹੋਇਆ ਗਾਲੀ ਗਲੋਚ ਦਾ ਮਤਲਬ ਨਹੀਂ ਸੀ ਲਾਡੀ ਗਿਲਬਾਜੀ ਉਹਨੂੰ ਬਚਾ ਵੀ ਰਏ ਕਿ ਤੂੰ ਛੱਡ ਲੜਾਈ ਨਹੀਂ ਕਰਨੀ ਫਿਰ ਇੱਕ ਇੰਟਰਵਿਊ ਚੋ ਕਹਿ ਰਹੀ ਆ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰਦੇ ਹੈਨਾ ਮੈਨੂੰ 20 ਸਾਲ ਕੰਮ ਕਰਦੀ ਨੂੰ ਹੋ ਗਿਆ ਜੀ 200 250 ਹਜ਼ਾਰ ਬੰਦਾ ਵੀ ਬਰਾਤ ਚ ਹੁੰਦਾ ਹੈ ਤੇ ਅਸੀਂ ਇਕੱਲੇ ਤਾਂ ਉੱਥੋਂ ਨਿਕਲ ਕੇ ਨਹੀਂ ਆ ਸਕਦੇ ਅਗਰ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰੇਗਾ ਤਾਂ ਅਸੀਂ ਕਿੱਦਾਂ ਇਕੱਲੇ ਬਚ ਕੇ ਆ ਜਾਾਂਗੇ ਜੀ ਉੱਥੋਂ ਤੁਸੀਂ ਵੀ ਸਮਝਦਾਰ ਹੋ ਜਿਵੇਂ ਕਿ ਰਿਅਲ ਹੁੰਦਾ ਲੱਖਰ ਬੇਲਾਂਦੇ ਦੀ ਪਾਰਟੀ ਲਾਂਦੇ ਤੁਹਾਡੇ ਬਹੁਤ ਮਿਹਨਤ ਲੱਗਦੀ ਪੈਸੇ ਲੱਗਦੇ ਨਹੀਂ ਇੱਕ ਕੱਲ ਛੋਟੀ ਗਲਤੀ ਕਰਤੀ ਮੈਨੂੰ ਤੁਸੀ ਕੱਸ ਰਹੇ ਵੀ ਗਲਤੀ ਹੈ ਵੀ ਜੋ ਵੀ ਵੀਡੀਓ ਆਇਆ ਝੂਠ سامنے ਆਇਆ ਕਿ ਲੋਕ ਇਸ ਦਾ ਡਰ ਦੇ ਵਿੱਚ ਆ ਜਾਂਦੇ ਨੇ ਕਿ ਅਸੀਂ ਇਹ ਜਿਹੜਾ ਪ੍ਰੋਗਰਾਮ ਕਰਾਣਾ ਨਹੀਂ ਚਾਹੀਦਾ ਕਿ ਸਾਡੇ ਮਾਹੌਲ ਖਰਾਬ ਹੋ ਜਾਂਦੇ ਨੇ ਫੰਕਸ਼ਨ ਖਰਾਬ ਹੋ ਜਾਂਦੇ ਨੇ ਬਿਲਕੁਲ ਜੀ ਅਸੀਂ ਤਾਂ ਹੀ 파ਰੇ ਜਣੇ ਇਕੱਠੇ ਹੋ ਕੇ ਪੰਜਾਬ ਪ੍ਰਬੰਧ ਸੁਖਸ਼ੇਰਪੁਰ ਸਰਪੰਚ ਸਾਡੇ ਲਾਡੀ ਵੀਰ ਜੀ ਅਸੀਂ ਸਾਰੇ ਤਾਂ ਹੀ ਇੱਥੇ ਸਾਰੇ ਇਕੱਠੇ ਹੋਏ ਆ ਕਿ ਇਹ ਕੰਮ ਖਰਾਬ ਹੋ ਰਿਹਾ ਗਲਤ ਹੋ ਰਿਹਾ ਜੋ ਸਾਡੇ ਨਾਲ ਹੋ ਰਿਹਾ ਹੈ ਗਾਹਾਂ ਗਾਹਾਂ ਇਹ ਕੰਮ ਵੱਧ ਰਿਹਾ ਘਟ ਨਹੀਂ ਰਿਹਾ ਅਲੋ ਸਾਨੂੰ ਫੈਮਲੀਆਂ ਫੰਕਸ਼ਨ ਨਹੀਂ ਡਰਬੀਆਂ ਮਾਰੀਆਂ ਨਹੀਂ ਬੁੱਕ ਕਰਾਉਣ ਗੀਆਂ ਜੀ ਕਿ ਸਾਡੇ ਕੱਲ ਘਰ ਘਰ ਦੇ ਵਿੱਚ ਗੱਲ ਨੂੰ ਲੜਾਈ ਝਗੜਾ ਹੋਊਗਾ ਇਹ ਸਾਡੇ ਕੰਮ ਤੇ ਬਹੁਤ ਵੱਡਾ ਅਸਰ ਆ ਜੀ ਬਾਕੀ ਸਿਮਰ ਨੂੰ ਸਭ ਤੋਂ ਪਹਿਲਾਂ ਫੋਨ ਵੀ ਕੀਤਾ ਗਿਆ ਜੀ ਅਸੀਂ ਠੀਕ ਆ ਜੀ ਉਹ ਕਹਿੰਦੀ ਵੀ ਮੈਂ ਬਾਅਦ ਚ ਗੱਲ ਕਰੂੰਗੀ ਅਸੀਂ ਉਹਨੂੰ ਹਰ ਇੱਕ ਚੀਜ਼ ਪੁੱਛਣੀ ਚਾਹੀਏ ਵੀ ਭਾਈ ਤੇਰੇ ਨਾਲ ਕੀ ਗੱਲ ਹੋਈ ਐ ਇਦਾਂ ਨਹੀਂ ਵੀ ਅਸੀਂ ਉਹਨੂੰ ਫੋਨ ਨਹੀਂ ਕੀਤਾ ਜੋ ਮੈਨੇਜਰ ਆ ਉਹਦੇ ਅਮਨ ਜੀ ਠੀਕ ਆ ਅਸੀਂ ਉਹਨੂੰ ਵੀ ਫੋਨ ਕੀਤਾ ਵੀ ਵੀਰੇ ਮੈਨੂੰ ਦੱਸ ਕੀ ਗੱਲ ਬਾਤ ਹੋਈ ਐ ਅਸੀਂ ਪੰਜਾਬ ਟੀਮ ਨੇ ਪੂਰੀ ਗੱਲ ਬਾਤ ਉਹਦੇ ਨਾਲ ਵੀ ਕਰਨੀ ਚਾਹੀਦੀ ਫਿਰ ਅਸੀਂ ਜੋ ਉੱਥੇ ਮੌਜੂਦ ਸੀਗੇ ਕਲਾ ਕਲਾ ਸਾਡਾ ਮੈਂਬਰ ਸੀ ਉਹਨੂੰ ਹਰ ਇੱਕ ਗੱਲ ਪੁੱਛੀ ਵੀ ਪਾਰਟੀ ਉੱਥੇ ਹਾਜ਼ਰ ਸੀ ਪਾਰਟੀ ਨੇ ਠੀਕ ਹੈ ਜੀ ਅੱਛਾ ਉਹਨਾਂ ਨੇ ਪੇਮੈਂਟ ਦੇਤੀ ਸੀ ਠੀਕ ਹੈ ਉਸ ਤੋਂ ਬਾਅਦ ਵੀ ਗਾਲੀ ਗਲੋਚ ਕੀਤਾ ਜਾ ਰਿਹਾ ਦੇਖੋ ਕੋਈ ਵੀ ਬੰਦਾ ਕਿਸੇ ਨੂੰ ਕਿੰਨੀ ਗਵਾਰ ਗਾਲੀ ਗਲੋਚ ਕਰ ਲੋ ਤੇ ਕਿੰਨੀ ਗਵਾਰ ਉਹ ਬਰਦਾਸ਼ਤ ਕਰ ਲੋ ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕਿਸੇ ਪਰਿਵਾਰਾਂ ਦੇ ਨਾਲ ਮਤਭੇਦ ਪਵੇ ਕੀ ਕੋਈ ਜਿਹੜਾ ਪਰਫਾਰਮਰ ਹੁੰਦਾ ਹੈ ਜਾਇ ਹੈ ਉਹ ਲੇਡੀ ਹੋਵੇ ਜਾਂ ਫੀਮੇਲ ਮੇਲ ਹੋਵੇ ਡ੍ਰਿੰਕ ਕਰਨ ਤੋਂ ਬਾਅਦ ਕੀ ਚੁਤੀ ਉਹ ਸਟੇਜ ਤੇ ਅਲਾਉ ਕਰਦੇ ਭਾਈ ਦੇਖੋ ਅਸੀਂ ਨਹੀਂ ਚਾਹੁੰਦੇ ਸਾਨੂੰ ਨਹੀਂ ਪਤਾ ਲੱਗਦਾ ਉਹਦੇ ਵਿੱਚ ਦੇਖੋ ਆਰਗੇਨਾਈਜ਼ਰ ਸਟੇਜ ਤੇ ਹੁੰਦਾ ਦੇਖੋ ਕਿੰਨੀ ਪਾਰਟੀ ਵੇਖੀ ਹੁੰਦੀ ਆ ਜੋ ਉਹਨੂੰ ਹੈਂਡਲ ਕਰਦਾ ਹੁੰਦਾ ਆਰਗੇਨਾਈਜ਼ਰ ਨੂੰ ਨਹੀਂ ਪਤਾ ਠੀਕ ਹੈ ਵੀ ਉਹਨੇ ਡਰਿੰਕ ਕੀਤੀ ਆ ਜਾਂ ਨਹੀਂ ਕੀਤੀ ਦੇਖੋ ਉਹਦਾ ਉਦੋਂ ਬਾਅਦ ਪਤਾ ਲੱਗਦਾ ਹੈ ਨਾ ਵੀ ਜੇ ਕੋਈ ਗੱਲਬਾਤ ਹੁੰਦੀ ਹੈ ਵੀ ਭਾਈ ਉਹਨੇ ਡਰਿੰਕ ਕੀਤੀ ਹੈ ਕਿ ਤੁਸੀਂ ਉਸੇ ਮਸੰਦ ਦੇ ਖਿਲਾਫ ਕੋਈ ਸਟੈਪ ਲਵੋਗੇ ਅਸੀਂ ਤਾਂ ਦੇਖੋ ਜੀ ਇਹ ਕਹਿੰਦੇ ਆ ਵੀ ਪੁਲਿਸ ਨੂੰ ਪੂਰੀ ਕਾਰਵਾਈ ਕਰਕੇ ਇਨਕੁਆਇਰੀ ਕਰਕੇ ਠੀਕ ਹੈ ਜੀ ਕਾਰਵਾਈ ਕਰਨੀ ਚਾਹੀਦੀ ਆ ਇੱਕ 10 ਸੈਕਿੰਡ ਦੀ ਵੀਡੀਓ ਦੇਖ ਕੇ ਉਹ ਹਰ ਇੱਕ ਚੀਜ਼ ਉਹਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਵੀ ਜੋ ਕੁੜੀ ਦੇ ਗਲਾਸ ਮਾਰਿਆ ਜੀ ਉਹ ਗਲਤ ਹੋਇਆ ਠੀਕ ਹੈ ਜੀ ਸਿਨੇਟਰ ਕਮਪਲੀਟ ਕੀਤੀ ਜਾਊਗੀ ਤੁਹਾਡੇ ਉੱਪਰ ਬਿਲਕੁਲ ਜੀ ਬਿਲਕੁਲ ਖੜੇ ਆ ਜੀ ਅਸੀਂ ਪੂਰੀ ਪੰਜਾਬ ਟੀਮ ਇੱਥੇ ਖੜੀ ਹੈ ਹੈਨਾ 40 50 ਬੰਦਾ ਆਇਆ ਹੈ ਅਗਰ ਕੋਈ ਆਪਣੇ ਨਾਲ ਬੈਣੀਪਾਲ பாਜੀ ਜਾਂ ਲਾਡੀ ਗਿਲਪਾਜੀ ਸਹੀ ਹੈ ਤਾਈ ਅਸੀਂ ਇਹਨਾਂ ਨਾਲ ਖੜੇ ਆ ਠੀਕ ਹੈ ਜੀ ਖਿਡਾਰੀ ਸਮਰਾਲਾ ਤੋਂ ਪੱਤਰਕਾਰ ਭੂਸ਼ਣ ਮੰਸਲ ਦੀ ਖਾਸ ਰਿਪੋਰਟ